ਸਾਈਕਲ ਤੇ ਆ ਰਿਹਾ ਸੀ ਤੇ ਟਰੱਕ ਥੱਲੇ ਆਣ ਕੇ ਮੌਤ ਹੋ ਗਈ।
ਤੇ ਸਰ ਟਰੱਕ
ਦੇਖ ਸਕਦੇ ਹੋ ਕਿ ਮਾਹੌਲ ਇੱਥੇ ਇਹ ਕਿਹੋ ਜਿਹਾ ਬਣਿਆ ਇਸ ਵਕਤ ਤੇ ਕਾਫੀ ਟ੍ਰੈਫਿਕ ਇੱਥੇ ਰਹਿੰਦਾ ਹੈ ਜੀ। ਵੱਡੇ ਵੱਡੇ ਲੈ ਕੇ ਜਾਂਚ ਵੀ ਹੋਈ ਹੈ ਤੇ ਪ੍ਰਸ਼ਾਸਨ ਅਧਿਕਾਰੀ ਨਾਲ ਦੀ ਨਾਲ ਇੱਥੇ।
ਹਾਂ ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਟਰੱਕ ਆ ਰਿਹਾ ਸੀ ਇੱਧਰ ਟਰਾਂਸਪੋਰਟ ਨਗਰ ਰੋਡ ਤੋਂ, ਇਧਰੋਂ ਨੇਪਾਲੀ ਆਇਆ ਇਸ ਸਾਈਡ ਤੋਂ ਆ ਪਿਛਲੇ ਬੰਨੇ ਤੋਂ, ਤੇਜ਼ ਹੀ ਸਾਈਕਲ, ਉਹਦੀ ਬ੍ਰੇਕ ਨਹੀਂ ਲੱਗੀ, ਟਰੱਕ ਥੱਲੇ ਵੜ ਗਿਆ, ਔਨ the spot death ਹੋ ਗਈ ਉਹਦੀ ਬੰਦੇ ਦੀ।
ਤੇ ਸਰ ਪਹਿਚਾਣ ਹੋਈ ਹੈ ਜੀ ਉਹਦੀ?
ਹਾਂ, ਉਹਦੇ ਘਰ ਦੇ ਆ ਗਏ, ਪਹਿਚਾਣ ਹੋ ਗਈ ਹੈ।
ਕੀ ਨਾਮ ਹੈ ਜੀ ਇਹਦਾ?
ਨਾਂ ਇਹਦਾ ਹੈਗਾ ਜੀ ਨਰ ਬਹਾਦਰ, ਨਰ ਬਹਾਦਰ, ਨਿਊ ਹਰਗੋਬਿੰਦ ਨਗਰ ਦਾ ਰਹਿਣ ਵਾਲਾ, ਸਾਈਕਲ ਤੇ ਆ ਰਿਹਾ ਸੀ ਤੇ ਟਰੱਕ ਥੱਲੇ ਆਣ ਕੇ ਮੌਤ ਹੋ ਗਈ।
ਤੇ ਸਰ ਟਰੱਕ ਚਾਲਕ ਫੜ ਲਿਆ ਕਿ ਭੱਜ ਗਿਆ?
ਟਰੱਕ ਚਾਲਕ ਭੱਜ ਗਿਆ ਮੌਕੇ ਤੋਂ ਛੱਡ ਕੇ, ਟਰੱਕ ਕਾਬੂ ਕਰ ਲਿਆ।
ਤੇ ਕੀ ਕਾਰਵਾਈ ਕਰ ਰਹੇ ਜੀ?
ਬਸ ਪਰਚਾ ਦੇ ਰਹੇ ਹਾਂ।
ਸਰ, ਆਪਣਾ ਨਾਮ ਦੱਸ ਦਿਓ ਤੁਹਾਨੂੰ।
ਬਲਜੀਤ ਸਿੰਘ ਐਸਆਈ, ਥਾਣਾ ਡਿਵੀਜ਼ਨ ਨੰਬਰ 8। ਸਾਈਕਲ ਤੇ ਆ ਰਿਹਾ ਸੀ ਤੇ ਟਰੱਕ ਥੱਲੇ ਆਣ ਕੇ ਮੌਤ ਹੋ ਗਈ।
ਤੇ ਸਰ ਟਰੱਕ
ਦੇਖ ਸਕਦੇ ਹੋ ਕਿ ਮਾਹੌਲ ਇੱਥੇ ਇਹ ਕਿਹੋ ਜਿਹਾ ਬਣਿਆ ਇਸ ਵਕਤ ਤੇ ਕਾਫੀ ਟ੍ਰੈਫਿਕ ਇੱਥੇ ਰਹਿੰਦਾ ਹੈ ਜੀ। ਵੱਡੇ ਵੱਡੇ ਲੈ ਕੇ ਜਾਂਚ ਵੀ ਹੋਈ ਹੈ ਤੇ ਪ੍ਰਸ਼ਾਸਨ ਅਧਿਕਾਰੀ ਨਾਲ ਦੀ ਨਾਲ ਇੱਥੇ।
ਹਾਂ ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਟਰੱਕ ਆ ਰਿਹਾ ਸੀ ਇੱਧਰ ਟਰਾਂਸਪੋਰਟ ਨਗਰ ਰੋਡ ਤੋਂ, ਇਧਰੋਂ ਨੇਪਾਲੀ ਆਇਆ ਇਸ ਸਾਈਡ ਤੋਂ ਆ ਪਿਛਲੇ ਬੰਨੇ ਤੋਂ, ਤੇਜ਼ ਹੀ ਸਾਈਕਲ, ਉਹਦੀ ਬ੍ਰੇਕ ਨਹੀਂ ਲੱਗੀ, ਟਰੱਕ ਥੱਲੇ ਵੜ ਗਿਆ, ਔਨ the spot death ਹੋ ਗਈ ਉਹਦੀ ਬੰਦੇ ਦੀ।
ਤੇ ਸਰ ਪਹਿਚਾਣ ਹੋਈ ਹੈ ਜੀ ਉਹਦੀ?
ਹਾਂ, ਉਹਦੇ ਘਰ ਦੇ ਆ ਗਏ, ਪਹਿਚਾਣ ਹੋ ਗਈ ਹੈ।
ਕੀ ਨਾਮ ਹੈ ਜੀ ਇਹਦਾ?
ਨਾਂ ਇਹਦਾ ਹੈਗਾ ਜੀ ਨਰ ਬਹਾਦਰ, ਨਰ ਬਹਾਦਰ, ਨਿਊ ਹਰਗੋਬਿੰਦ ਨਗਰ ਦਾ ਰਹਿਣ ਵਾਲਾ, ਸਾਈਕਲ ਤੇ ਆ ਰਿਹਾ ਸੀ ਤੇ ਟਰੱਕ ਥੱਲੇ ਆਣ ਕੇ ਮੌਤ ਹੋ ਗਈ।
ਤੇ ਸਰ ਟਰੱਕ ਚਾਲਕ ਫੜ ਲਿਆ ਕਿ ਭੱਜ ਗਿਆ?
ਟਰੱਕ ਚਾਲਕ ਭੱਜ ਗਿਆ ਮੌਕੇ ਤੋਂ ਛੱਡ ਕੇ, ਟਰੱਕ ਕਾਬੂ ਕਰ ਲਿਆ।
ਤੇ ਕੀ ਕਾਰਵਾਈ ਕਰ ਰਹੇ ਜੀ?
ਬਸ ਪਰਚਾ ਦੇ ਰਹੇ ਹਾਂ।
ਸਰ, ਆਪਣਾ ਨਾਮ ਦੱਸ ਦਿਓ ਤੁਹਾਨੂੰ।
ਬਲਜੀਤ ਸਿੰਘ ਐਸਆਈ, ਥਾਣਾ ਡਿਵੀਜ਼ਨ ਨੰਬਰ 8। ਸਾਈਕਲ ਤੇ ਆ ਰਿਹਾ ਸੀ ਤੇ ਟਰੱਕ ਥੱਲੇ ਆਣ ਕੇ ਮੌਤ ਹੋ ਗਈ।
ਤੇ ਸਰ ਟਰੱਕ
ਦੇਖ ਸਕਦੇ ਹੋ ਕਿ ਮਾਹੌਲ ਇੱਥੇ ਇਹ ਕਿਹੋ ਜਿਹਾ ਬਣਿਆ ਇਸ ਵਕਤ ਤੇ ਕਾਫੀ ਟ੍ਰੈਫਿਕ ਇੱਥੇ ਰਹਿੰਦਾ ਹੈ ਜੀ। ਵੱਡੇ ਵੱਡੇ ਲੈ ਕੇ ਜਾਂਚ ਵੀ ਹੋਈ ਹੈ ਤੇ ਪ੍ਰਸ਼ਾਸਨ ਅਧਿਕਾਰੀ ਨਾਲ ਦੀ ਨਾਲ ਇੱਥੇ।
ਹਾਂ ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਟਰੱਕ ਆ ਰਿਹਾ ਸੀ ਇੱਧਰ ਟਰਾਂਸਪੋਰਟ ਨਗਰ ਰੋਡ ਤੋਂ, ਇਧਰੋਂ ਨੇਪਾਲੀ ਆਇਆ ਇਸ ਸਾਈਡ ਤੋਂ ਆ ਪਿਛਲੇ ਬੰਨੇ ਤੋਂ, ਤੇਜ਼ ਹੀ ਸਾਈਕਲ, ਉਹਦੀ ਬ੍ਰੇਕ ਨਹੀਂ ਲੱਗੀ, ਟਰੱਕ ਥੱਲੇ ਵੜ ਗਿਆ, ਔਨ the spot death ਹੋ ਗਈ ਉਹਦੀ ਬੰਦੇ ਦੀ।
ਤੇ ਸਰ ਪਹਿਚਾਣ ਹੋਈ ਹੈ ਜੀ ਉਹਦੀ?
ਹਾਂ, ਉਹਦੇ ਘਰ ਦੇ ਆ ਗਏ, ਪਹਿਚਾਣ ਹੋ ਗਈ ਹੈ।
ਕੀ ਨਾਮ ਹੈ ਜੀ ਇਹਦਾ?
ਨਾਂ ਇਹਦਾ ਹੈਗਾ ਜੀ ਨਰ ਬਹਾਦਰ, ਨਰ ਬਹਾਦਰ, ਨਿਊ ਹਰਗੋਬਿੰਦ ਨਗਰ ਦਾ ਰਹਿਣ ਵਾਲਾ, ਸਾਈਕਲ ਤੇ ਆ ਰਿਹਾ ਸੀ ਤੇ ਟਰੱਕ ਥੱਲੇ ਆਣ ਕੇ ਮੌਤ ਹੋ ਗਈ।
ਤੇ ਸਰ ਟਰੱਕ ਚਾਲਕ ਫੜ ਲਿਆ ਕਿ ਭੱਜ ਗਿਆ?
ਟਰੱਕ ਚਾਲਕ ਭੱਜ ਗਿਆ ਮੌਕੇ ਤੋਂ ਛੱਡ ਕੇ, ਟਰੱਕ ਕਾਬੂ ਕਰ ਲਿਆ।
ਤੇ ਕੀ ਕਾਰਵਾਈ ਕਰ ਰਹੇ ਜੀ?
ਬਸ ਪਰਚਾ ਦੇ ਰਹੇ ਹਾਂ।
ਸਰ, ਆਪਣਾ ਨਾਮ ਦੱਸ ਦਿਓ ਤੁਹਾਨੂੰ।
ਬਲਜੀਤ ਸਿੰਘ ਐਸਆਈ, ਥਾਣਾ ਡਿਵੀਜ਼ਨ ਨੰਬਰ 8।